ਜਿਸ ਤਰ੍ਹਾਂ ਮੂਸੇਵਾਲਾ ਸਾਹਿਬ ਦਾ ਕਤਲ ਹੋਇਆ ਆ, ਬੜੀ ਮਾੜੀ ਘਟਨਾ ਆ, ਕਿਉਂਕਿ ਇੱਕ ਨੌਜਵਾਨ ਬੱਚੇ ਦੀ ਇਸ ਦੁਨੀਆ ਤੋਂ ਤੁਰ ਜਾਣਾ ਮਾਂ ਬਾਪ ਨੂੰ ਘਾਟਾ ਆ, ਉਹ ਤਾਂ ਹੈਗਾ ਆ, ਪਰ ਸਮੁੱਚੇ ਮਾਨਸਾ ਤੋਂ ਲੈ ਕੇ ਪੂਰੇ ਵਰਲਡ ਪੰਜਾਬੀ, ਜਿਹੜਾ ਵੀ ਇਨਸਾਨ ਪੰਜਾਬੀ ਬੋਲਦਾ ਆ ਉਹਨੂੰ ਘਾਟਾ, ਕਿਉਂਕਿ ਮੈਂ ਕੁਝ ਦੇਸ਼ਾਂ 'ਚ ਜਾਣ ਦਾ ਮੌਕਾ ਮਿਲਿਆ, ਪਰ ਹਰ ਥਾਂ 'ਤੇ ਮੂਸੇਵਾਲਾ ਜਿਹੜਾ ਪੰਜਾਬੀ ਨੂੰ ਸਮਝਦਾ ਵੀ ਨਹੀਂ, ਉਹ ਸਾਡੇ ਮਿਊਜ਼ਿਕ ਉੱਤੇ ਥਿੜਕਦਾ ਨਜ਼ਰ ਆਉਂਦਾ ਸ਼ਾਮ ਨੂੰ।
ਜੀ। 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 ਜੀ ਜੀ ਜੀ।
ਇਸ ਕਰਕੇ ਜੇ ਉਹ ਸਾਡੇ ਮਿਊਜ਼ਿਕ 'ਤੇ ਥਿੜਕਦਾ ਤਾਂ ਆਉਣ ਵਾਲੇ ਸਮੇਂ 'ਚ ਉਹ ਸਾਡੀ ਭਾਸ਼ਾ ਨੂੰ ਸਮਝਣ ਦੀ ਕੋਸ਼ਿਸ਼ ਵੀ ਕਰੇਗਾ।
ਜੀ।
ਇਸ ਕਰਕੇ ਮੈਂ ਸਮਝਦਾ ਵੀ ਇੱਕ ਪੰਜਾਬੀ ਦਾ ਸੱਚਾ ਸਪੂਤ ਇਸ ਦੁਨੀਆ ਤੋਂ ਤੁਰ ਗਿਆ ਔਰ ਪੰਜਾਬੀ ਮਾਤ ਭਾਸ਼ਾ ਨੂੰ ਇਸ ਇਨਸਾਨ ਦੇ ਤੁਰ ਜਾਣ ਨਾਲ ਇੰਨਾ ਕੁ ਘਾਟਾ ਪਿਆ, ਸ਼ਾਇਦ ਕਦੇ ਪੂਰਾ ਵੀ ਨਹੀਂ ਹੋ ਸਕੇਗਾ।
ਤੁਹਾਨੂੰ ਕਾਰਨ ਕੀ ਲੱਗਦਾ, ਕੀ ਕਾਰਨ ਕੀ ਹੋ ਸਕਦੇ ਨੇ ਮੂਸੇਵਾਲਾ ਦਾ ਕਤਲ ਦੇ ਕਾਰਨ ਕੀ ਹੋ ਸਕਦੇ ਨੇ? ਕੋਈ ਉਹ ਗੈਂਗਸਟਰ ਨਹੀਂ ਸੀਗਾ। ਸਰਕਾਰਾਂ ਜ਼ਰੂਰ ਕਹਿ ਰਹੀਆਂ ਕਿ ਗੈਂਗ ਵਾਰ ਹੋਈ ਹੈ, ਪਰ ਮੂਸੇਵਾਲਾ ਗੈਂਗਸਟਰ ਨਹੀਂ ਸੀਗਾ। ਮੂਸੇਵਾਲਾ ਇੱਕ ਪੰਜਾਬੀ ਲੋਕ ਗਾਇਕ ਸੀਗਾ ਤੇ ਕਾਂਗਰਸ ਪਾਰਟੀ ਦਾ ਲੀਡਰ ਸੀਗਾ, ਨਾ ਕਿ ਉਹ ਗੈਂਗਸਟਰ ਸੀਗਾ।
ਸਰ, ਉਹ ਤਾਂ ਮੰਨਿਆ ਗਿਆ, ਪਰ ਕਿ ਇਸ ਜਿਸ ਤਰ੍ਹਾਂ ਦੇ ਸਾਡੇ ਦੇਸ਼ ਦੇ ਹਾਲਾਤ ਬਣ ਰਹੇ ਨੇ, ਖਾਸ ਕਰਕੇ ਪੰਜਾਬ ਦੇ, ਇੱਥੇ ਮਸ਼ਹੂਰ ਹੋਣਾ ਵੀ ਔਖਾ ਹੋ ਗਿਆ ਪਿੰਡ ਪਿੰਡਾਂ 'ਚ ਵੀ।
ਜੀ। ਮਸ਼ਹੂਰ ਹੋਣਾ ਪਾਪ ਹੋ ਗਿਆ
ਜੇ ਤੁਸੀਂ ਰਹਿ ਕੇ ਪਿੰਡ ਲੈਵਲ ਤੋਂ ਸੋਚੋ, ਜੇ ਤੁਸੀਂ ਚੰਗਾ ਕੰਮ ਕਰਦੇ ਹੋ, ਤੁਹਾਡੇ ਪਿੰਡ ਦਾ ਜਿਹੜਾ ਸੀਨੀਅਰ ਲੀਡਰ ਉਹ ਵੀ ਤੁਹਾਨੂੰ ਨੱਪਣ ਦੀ ਕੋਸ਼ਿਸ਼ ਕਰਦਾ। ਇਹੀ ਇਹ ਵੱਡੇ ਲੈਵਲ ਦਾ ਕੰਮ ਆ, ਇਹਨੂੰ ਵੱਡੇ ਸਿਆਸੀ ਤੌਰ 'ਤੇ ਜਾਂ ਇਸ ਤਰ੍ਹਾਂ ਦਾ ਮੈਂ ਤਾਂ ਸਮਝਦਾ ਕੋਈ ਸਿਆਸੀ ਤੌਰ 'ਤੇ ਹੀ ਇਹਦਾ ਕਤਲ ਕਰਵਾਇਆ ਗਿਆ, ਨਾ ਕਿ ਸੋਚੀ ਸਮਝੀ ਚਾਲ ਆ।
ਜੀ।
ਅਤੇ ਇਸ ਨਾਲ ਜਿਹੜਾ ਪੰਜਾਬੀ ਨੂੰ ਘਾਟਾ ਪਿਆ, ਸ਼ਾਇਦ ਸੋਚਿਆ ਸਮਝਣ ਤੋਂ ਬਾਹਰ ਆ। ਮੈਂ ਦਿਲੋਂ ਦੁੱਖ ਪ੍ਰਗਟ ਕਰਦਾ ਉਸ ਸਮੁੱਚੇ ਮਾਲਵੇ ਦੀ ਧਰਤੀ ਨਾਲ, ਕਿਉਂਕਿ ਇੱਕ ਇਨਸਾਨ 'ਚ ਉਹ ਖਾਸੀਅਤ ਸੀ, ਕੀ ਖਾਸੀਅਤ ਸਭ ਤੋਂ ਵੱਡੀ ਵੀ ਕੋਈ ਵੀ ਛੋਟਾ ਜਿਹਾ ਕਾਰੋਬਾਰ ਕਰਦਾ ਹੈ, ਉਹ ਸ਼ਹਿਰ ਵੱਲ ਭੱਜਦਾ, ਜਿਹੜਾ ਛੋਟਾ ਜਿਹਾ ਲਾਗੇ ਸ਼ਹਿਰ, ਉਸ ਤੋਂ ਬਾਅਦ ਵੱਡੇ ਜਿਵੇਂ ਜਿਵੇਂ ਤਰੱਕੀ ਕਰਦਾ ਉਵੇਂ ਸ਼ਹਿਰਾਂ ਭੱਜਦਾ।
ਜੀ।
ਇੱਕ ਉਹ ਇਨਸਾਨ ਆ ਜਿਸ ਨੇ ਵੱਡੇ ਤੋਂ ਵੱਡੇ ਹਾਲੀਵੁੱਡ ਤੱਕ ਵੀ ਜੋ ਵੀ ਆਪਦੇ ਪਿੰਡ ਆਉਣ ਲਈ ਮਜਬੂਰ ਕਰਦਾ। ਜੇ ਪ੍ਰੋਗਰਾਮ ਕਰਨ ਵਾਸਤੇ ਕੋਈ ਉਹਨੇ ਕੋਈ ਮਿਲਣਾ ਤਾਂ ਉਹਨੂੰ ਉਹਨੂੰ ਪਿੰਡ ਆਉਣਾ ਪਊਗਾ। ਸਾਡਾ ਪੰਜਾਬ ਦਾ ਵਿਰਸਾ ਉਹਨੇ ਕਾਇਮ ਕੀਤਾ, ਆਪਦੀ ਹਵੇਲੀ ਦੇਖ ਕੇ ਰੂਹ ਖੁਸ਼ ਹੁੰਦੀ ਆ। ਪਰਮਾਤਮਾ ਕਰਦਾ ਕਿ ਉਹਨੂੰ ਉਸ ਦਾ ਆਨੰਦ ਮਾਣਨਾ ਮਿਲਦਾ, ਪਰ ਇੱਕ ਚੰਗਾ ਵਿਸ਼ਾ, ਚੰਗੀ ਸੋਚ ਦੇ ਕੇ ਗਿਆ ਸਾਡੇ ਸਮਾਜ ਨੂੰ, ਬੜੀ ਵੱਡੀ ਦੇਣ ਦੇ ਕੇ ਗਿਆ ਆ। ਪਰ ਜੇ ਇਹੋ ਜਿਹਾ ਇਨਸਾਨ ਕਿਤੇ ਤੀਹ ਚਾਲੀ ਸਾਲ ਹੋਰ ਜਿਉਂਦਾ ਤੇ ਜੋ ਪੰਜਾਬ ਦੀ ਪੰਜਾਬੀ ਤਰੱਕੀ ਵਾਸਤੇ ਜੋ ਯੋਗਦਾਨ ਪਾ ਸਕਦਾ, ਸ਼ਾਇਦ ਕੋਈ ਵੀ ਨਾ ਪਾ ਸਕਦਾ, ਪਰ ਜੋ ਅੱਜ ਵੀ ਪਾ ਕੇ ਗਿਆ ਆ ਉਹ ਬਹੁਤ ਵੱਡਾ ਯੋਗਦਾਨ ਆ। ਅਸੀਂ ਉਹਨੂੰ ਸ਼ਰਧਾ ਦੇ ਫੁੱਲ ਭੇਟ ਕਰਦੇ ਹਾਂ, ਬਹੁਤ ਬਹੁਤ ਉਸ ਇਨਸਾਨ ਨੂੰ ਸ਼ਰਧਾਂਜਲੀ ਦਿੰਦੇ ਹਾਂ ਅਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਉਹਦੇ ਮਾਂ ਪਿਓ ਨੂੰ, ਉਹਦੇ ਸੁਬਾਹ ਸਾਰੇ ਪੰਜਾਬੀਆਂ ਨੂੰ ਹੀ ਹੌਸਲਾ ਦੇਵੇ, ਸਮੱਤ ਬਖਸ਼ੇ ਕਿ ਅਸੀਂ ਉਹਦੇ ਪਰਿਵਾਰ ਨਾਲ ਦੁੱਖ ਦੀ ਘੜੀ ਵਿੱਚ ਸ਼ਰੀਕ ਬਣ ਸਕੀਏ।
ਵੀਰ ਜੀ ਨੇ ਬਹੁਤ ਵਧੀਆ ਜਾਣਕਾਰੀ ਦਿੱਤੀ ਹੈ। ਇਹਨਾਂ ਦਾ ਕਹਿਣਾ ਹੈ ਕਿ ਪ੍ਰਮਾਤਮਾ ਮਿਹਰ ਕਰੇ, ਉਹਦੀ ਜਿਹੜੀ ਆਤਮਾ ਨੂੰ ਸ਼ਾਂਤੀ ਬਖਸ਼ੇ ਤੇ ਨਾਲ ਉਹਦੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ। ਹੋਰ ਵੀਰ ਸਾਡੇ ਨਾਲ ਨੇ। ਵੀਰ ਜੀ, ਕੀ ਸੋਚਦੇ ਹੋ ਮੂਸੇਵਾਲਾ ਦੀ ਮੌਤ ਬਾਰੇ, ਕੀ ਸੋਚਦੇ ਹੋ ਤੁਸੀਂ?
ਵੀਰ ਜੀ, ਬਹੁਤ ਵੱਡਾ ਪੰਜਾਬ ਨੂੰ ਘਾਟਾ ਪਿਆ ਜੀ।
ਜੀ।
ਬਹੁਤ ਹੀ ਮਸ਼ਹੂਰ ਕਲਾਕਾਰ ਸੀ ਜਿਹਦੇ ਗਾਣੇ ਰਿਲੀਜ਼ ਹੋਣ ਤੋਂ ਪਹਿਲਾਂ ਲੀਕ ਹੋ ਜਾਂਦੇ ਸੀ।
ਜੀ। ਜੀ।
ਇਹਦਾ ਕਰਕੇ ਪੰਜਾਬ ਨੂੰ ਕਦੇ ਵੀ ਘਾਟਾ ਨਹੀਂ ਪੂਰਾ ਹੋਊਗਾ। ਬਹੁਤ ਜ਼ਿਆਦਾ ਮਾੜਾ ਹੈ ਜੀ। ਮਾਂ ਪਿਓ ਦਾ ਇਕੱਲਾ ਇਕੱਲਾ ਪੁੱਤ ਸੀ, ਪਰ ਕੁਛ ਕਹਿ ਨਹੀਂ ਸਕਦੇ ਜੀ।
ਜੀ।
ਬਹੁਤ।
ਵੀਰ ਜੀ, ਕਿਹਾ ਜਾ ਰਿਹਾ ਹੈ ਕਿ ਜਿਹੜਾ ਮੂਸੇ ਵਾਲੇ ਦੀ ਜਿਹੜੀ ਮੌਤ ਹੋਈ ਆ, ਇੱਕ ਗੈਂਗਵਾਰ ਹੋਈ ਆ। ਤੁਹਾਨੂੰ ਉਹ ਗੈਂਗਵਾਰ ਲੱਗਦੀ ਆ? ਕਿ ਮੂਸੇ ਵਾਲਾ ਗੈਂਗਸਟਰ ਸੀਗਾ ਜਾਂ ਪੰਜਾਬੀ ਲੋਕ ਗਾਇਕ ਸੀਗਾ, ਇੱਕ ਪਾਰਟੀ ਦਾ ਲੀਡਰ ਸੀਗਾ, ਪਰ ਸਰਕਾਰਾਂ ਅੱਜ ਉਹਨੂੰ ਗੈਂਗਵਾਰ ਦੱਸ ਰਹੀਆਂ ਨੇ। ਤੁਹਾਨੂੰ ਲੱਗਦਾ ਕਿ ਗੈਂਗਵਾਰ ਹੋਈ ਆ?
ਭਾਜੀ, ਸਿੱਧੂ ਮੂਸੇਵਾਲਾ ਕੋਈ ਗੈਂਗਸਟਰ ਨਹੀਂ ਸੀਗਾ, ਠੀਕ ਹੈ। ਸਧਾਰਨ ਜਿਹਾ ਇੱਕ ਕਲਾ ਮੁੰਡਾ ਸੀ, ਆਪਦੀ ਕਲਾਕਾਰੀ ਤੋਂ ਉਹਨੇ ਨਾਮ ਆਪਦਾ ਕਮਾਇਆ। ਯਾਨੀ ਕਿ ਹਿੰਦੁਸਤਾਨ ਦੇ ਵਿੱਚ ਰਹਿਣ ਲਈ ਜੇ ਨਾਮ ਕਮਾਓਗੇ ਤਾਂ ਮਤਲਬ ਮੌਤ ਪਾਓਗੇ, ਇਹ ਗੱਲ ਬਣੀ ਪਈ ਆ। ਹੁਣ ਦੇਖੋ, ਜਦੋਂ ਦਾ ਸਰਕਾਰਾਂ ਦੇ ਕਦੀ ਕਬੱਡੀ ਵਾਲੇ ਵੀਰ ਦਾ ਕਤਲ ਹੋ ਗਿਆ, ਉਸ ਤੋਂ ਬਾਅਦ ਦੂਜਾ ਉਹਦਾ ਐਕਸੀਡੈਂਟ ਹੋ ਜਾਂਦਾ, ਆਪਣਾ ਕੀ ਨਾਮ ਆ ਵੀਰ ਦਾ, Deep Sidhu ਦਾ, ਉਸ ਤੋਂ ਬਾਅਦ ਇਹ ਘਟਨਾ, ਯਾਨੀ ਕਿ ਇੰਡੀਆ ਦੇ ਵਿੱਚ ਰਹਿਣਾ ਹੀ ਅਨਸੇਫ ਹੋ ਗਿਆ। ਜੇ ਤਰੱਕੀ ਕਰੋਗੇ ਤੇ ਮਰੋਗੇ, ਇਹ ਗੱਲ ਬਣੀ ਪਈ ਆ। ਵੀ ਉਹ ਇੱਕ ਸਧਾਰਨ ਕਲਾਕਾਰ ਸੀ, ਸਧਾਰਨ ਪਿੰਡ 'ਚ ਉੱਠਿਆ, ਸਧਾਰਨ ਘਰ ਦਾ ਲੜਕਾ, ਉਹਨੇ ਤਰੱਕੀ ਕੀਤੀ, ਪਰ ਇੱਥੋਂ ਆਪਣੇ ਇੰਡੀਆ ਦੇ ਲੋਕ ਜਾਂ ਗੈਂਗਸਟਰ ਗਿਣ ਲਓ ਜਾਂ ਜਿਨ੍ਹਾਂ ਨੇ ਵੀ ਜੋ ਇਹ ਗਲਤ ਕੰਮ ਕੀਤਾ, ਬਹੁਤ ਮਾੜਾ ਆ। ਜੇ ਤੁਹਾਡੀ ਕੋਈ ਦੁਸ਼ਮਣੀ ਸੀ, ਲੱਤਾਂ ਤੋੜ ਦਿਓ, ਅਗਲੇ ਦਾ ਸਿਰ ਪਾੜ ਦਿਓ, ਜਾਨੋਂ ਮਾਰਨ ਵਾਲੀ ਬਹੁਤ ਜ਼ਿਆਦਾ ਮਾੜੀ ਗੱਲ ਹੋਈ ਹੈ ਵੀਰ ਜੀ। ਬਹੁਤ ਵੱਡਾ ਘਾਟਾ ਪਿਆ ਆਪਣੇ ਪੰਜਾਬ ਨੂੰ।
ਜਿਵੇਂ ਵੀਰ ਜੀ ਨੇ ਕਿਹਾ ਕਿ ਪਹਿਲਾਂ ਦੀਪ ਸਿੱਧੂ ਚੱਲ ਜਾਂਦਾ ਹੈ, ਫਿਰ ਸੰਦੀਪ ਨੰਗਲ ਅੰਬੀਆਂ ਚਲੇ ਜਾਂਦਾ ਤੇ ਉਸ ਤੋਂ ਬਾਅਦ ਸ਼ੁਭਦੀਪ ਸਿੰਘ ਸਿੱਧੂ, ਸਿੱਧੂ ਮੂਸੇਵਾਲਾ ਚਲਾ ਜਾਂਦਾ ਹੈ। ਤਿੰਨ ਦੀਪ ਸਾਡੇ ਕੋਲੋਂ ਚਲੇ ਜਾਂਦੇ ਨੇ। ਤੁਹਾਨੂੰ ਐ ਨਹੀਂ ਲੱਗ ਰਿਹਾ ਕਿ ਜਿਹੜੀਆਂ ਸਰਕਾਰਾਂ ਨੇ, ਜਿਹੜੀਆਂ ਏਜੰਸੀਆਂ ਨੇ, ਉਹ ਪੰਜਾਬ ਦੇ ਜਿਹੜੇ ਦੀਪ ਆ ਉਹਨਾਂ ਨੂੰ ਬੁਝਾਉਣ ਦੀ ਕੋਸ਼ਿਸ਼ ਕਰ ਰਹੀਆਂ ਨੇ?
ਦੇਖੋ ਜੀ, ਪੰਜਾਬ ਦੇ ਤਿੰਨ ਅਨਮੋਲ ਹੀਰੇ, ਤਿੰਨੇ ਦੀਪ ਇਸ ਦੁਨੀਆ ਤੋਂ ਚਲੇ ਗਏ ਨੇ। ਚਲੋ, ਮਾਪਿਆਂ ਦੇ ਇਕੱਲੇ ਇਕੱਲੇ ਪੁੱਤ, ਲਾਡਾਂ ਚਾਵਾਂ ਨਾਲ ਪਾਲਿਆ ਉਹਨਾਂ ਨੇ, ਇਸ ਦੁਨੀਆ ਤੋਂ ਜਾਣਾ ਬਹੁਤ ਹੀ ਮਾੜਾ ਕੰਮ ਹੋਇਆ। ਇੱਦਾਂ ਕੋਈ ਦੁਸ਼ਮਣ ਨਾਲ ਵੀ ਨਾ ਹੋਵੇ, ਅਸੀਂ ਤਾਂ ਇਹ ਅਰਦਾਸ ਕਰਾਂਗੇ ਵਾਹਿਗੁਰੂ ਅੱਗੇ, ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਿਆ ਜਾਵੇ। ਬਾਕੀ ਦੇਖੋ ਜੀ, ਇਹ ਸਰਕਾਰਾਂ ਕਰਵਾ ਰਹੀਆਂ ਜਾਂ ਗੈਂਗਸਟਰ ਕਰਵਾ ਰਹੇ ਆ, ਇਹ ਤਾਂ ਹੁਣ ਰੱਬ ਹੀ ਜਾਣਦਾ। ਅਸੀਂ ਤਾਂ ਪਰਿਵਾਰ ਨੂੰ ਹਮਦਰਦੀ ਪ੍ਰਗਟ ਕਰਦੇ ਹਾਂ ਅਤੇ ਪਰਿਵਾਰ ਨੂੰ ਦੁੱਖ ਸਹਿਣ ਦੀ ਪਰਮਾਤਮਾ ਬਲ ਬਖਸ਼ੇ, ਇਹੋ ਅਰਦਾਸ ਕਰਦੇ ਹਾਂ।
ਤੁਹਾਨੂੰ ਕੀ ਲੱਗਦਾ ਵੀਰ ਜੀ, ਕੀ ਲੱਗਦਾ ਕੀ ਹੋਇਆ ਕੱਲ ਜਿਹੜਾ ਵਰਤਾਰਾ ਵਾਪਰਿਆ, ਜਿਹੜਾ ਸਿੱਧੂ ਮੂਸੇ ਵਾਲੇ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਜਾਂਦਾ? ਤੁਹਾਨੂੰ ਕੀ ਲੱਗਦਾ, ਕਿਵੇਂ ਦੇਖਦੇ ਹੋ ਸਾਰੇ ਕੁਝ?
ਵੇਖੋ ਜੀ, ਸਿੱਧੂ ਮੂਸੇਵਾਲੇ ਦਾ ਦਿਨ ਦਿਹਾੜੇ ਕਤਲ ਹੋ ਜਾਣਾ, ਚਾਹੇ ਗੈਂਗਸਟਰ ਹੋਵੇ, ਚਾਹੇ ਕੋਈ ਵੀ ਕਿਸੇ ਕਿਸਮ ਦਾ ਜਿਹੜਾ ਵੀ ਉਹਦਾ ਕੋਈ ਦੁਸ਼ਮਣ ਵਿਰੋਧੀ ਹੋਵੇ, ਕੁਛ ਵੀ ਹੋਵੇ, ਸੈਲੀਬ੍ਰਿਟੀ ਉਹ ਜਿਹੜਾ ਤੁਰ ਜਾਣਾ, ਇਹ ਤਾਂ ਇੱਕ ਅੱਜ ਕੋਈ ਵੀ ਮਾਪੇ ਆ ਜਿਹੜੇ ਕਿਸੇ ਦੇ ਵੀ, ਉਹ ਹੀ ਜਾਣਦੇ ਆ ਜਾਂ ਉਹਦੇ ਮਾਪੇ ਜਾਣਦੇ ਆ, ਜਾਂ ਅੱਜ ਵਰਲਡ ਦੇ ਮਾਪਿਆਂ ਨੂੰ ਅੱਜ ਇਸ ਗੱਲ ਦਾ ਬੜਾ ਰੋਸ ਹੈ। ਇਸ ਗੱਲ 'ਤੇ ਹਰ ਯੂਥ ਦੇ ਵਿੱਚ, ਨੌਜਵਾਨਾਂ ਦੇ ਵਿੱਚ, ਬੱਚਿਆਂ ਦੇ ਵਿੱਚ ਇੱਕ ਹਰ ਅੱਖ ਅੱਜ ਰੋ ਰਹੀ ਹੈ ਸਿੱਧੂ ਮੂਸੇਵਾਲੇ ਨੂੰ, ਕਿਉਂਕਿ ਬਹੁਤ ਤਕੜਾ ਨਾ ਪੂਰਾ ਹੋਣ ਵਾਲਾ ਘਾਟਾ ਪਿਆ ਵਾ, ਪਰਿਵਾਰ ਨੂੰ ਵੀ ਪਿਆ ਵਾ, ਸਮਾਜ ਨੂੰ ਵੀ, ਪੰਜਾਬ ਨੂੰ, ਪੰਜਾਬੀਅਤ ਨੂੰ, ਸਾਰਿਆਂ ਨੂੰ ਬਹੁਤ ਤਕੜਾ ਘਾਟਾ ਪਿਆ ਇਹ।
ਵੀਰ ਜੀ, ਸਾਡੇ ਬੁੱਧੀਜੀਵੀ ਕਹਿੰਦੇ ਨੇ ਕਿ ਪੰਜਾਬ ਦੀ ਕਰੀਮ ਨੂੰ ਜਿਹੜਾ ਹੈਗਾ ਖਤਮ ਕੀਤਾ ਜਾ ਰਿਹਾ ਹੈ। ਜਿਵੇਂ ਮੰਨ ਲਓ ਜੇ ਕਬੱਡੀ ਖਿਡਾਰੀ ਦੀ ਗੱਲ ਕਰੀਏ, ਖਿਡਾਰੀਆਂ ਦੇ ਵਿੱਚ ਟੌਪ ਦਾ ਖਿਡਾਰੀ ਜਿਹੜਾ ਸੀਗਾ ਸੰਦੀਪ ਨੰਗਲ ਅੰਬੀਆਂ, ਉਹਦਾ ਕਤਲ ਕਰ ਦਿੱਤਾ ਜਾਂਦਾ ਹੈ। ਜੇ ਆਪਾਂ ਸੰਦੀਪ ਸਿੰਘ ਸਿੱਧੂ ਉਰਫ Deep Sidhu ਦੀ ਗੱਲ ਕਰੀਏ ਤਾਂ ਇੱਕ ਉਹ ਆਗੂ ਬਣ ਕੇ ਉੱਭਰ ਰਿਹਾ ਸੀ, ਕੌਮ ਦਾ, ਨੌਜਵਾਨੀ ਦਾ ਆਗੂ ਬਣ ਕੇ ਉੱਭਰ ਰਿਹਾ ਸੀ, ਉਹਨੂੰ ਖਤਮ ਕਰ ਦਿੱਤਾ ਜਾਂਦਾ ਹੈ। ਤੇ ਜੇ ਆਪਾਂ ਪੰਜਾਬ ਦੇ ਸੱਭਿਆਚਾਰ ਜਾਂ ਗਾਇਕੀ ਦੀ ਗੱਲ ਕਰੀਏ, ਗਾਇਕੀ ਦੇ ਵਿੱਚ ਸਿੱਧੂ ਮੂਸੇਵਾਲਾ ਜਿਹੜੀ ਉਹਨੇ ਵੱਖਰੀ ਪਹਿਚਾਣ ਬਣਾਈ ਸੀ, ਬੜਾ ਮੈਨੂੰ ਲੱਗਦਾ ਸਭ ਤੋਂ ਪ੍ਰਸਿੱਧ ਗਾਇਕ ਸੀਗਾ, ਉਹਨੂੰ ਖਤਮ ਕਰ ਦਿੱਤਾ ਜਾਂਦਾ। ਲੋਕ ਕਹਿ ਰਹੇ ਨੇ, ਬੁੱਧੀਜੀਵੀ ਕਹਿ ਰਹੇ ਨੇ ਕਿ ਪੰਜਾਬ ਦੀ ਕਰੀਮ ਨੂੰ ਖਤਮ ਕੀਤਾ ਜਾ ਰਿਹਾ।
ਨਹੀਂ, ਜੇ ਆਪਾਂ ਇਸ ਪੱਖ ਤੋਂ ਵੇਖੀਏ ਤੇ ਮੈਨੂੰ ਲੱਗਦਾ ਵੀ ਕਿਤੇ ਨਾ ਕਿਤੇ ਪੰਜਾਬ ਦੇ ਨੌਜਵਾਨਾਂ ਦਾ ਸਿਆਸੀਕਰਨ ਹੋ ਰਿਹਾ ਤੇ ਇਹਨੂੰ ਕੁਝ ਨਾ ਕੁਝ ਜਿਹੜੇ ਸਿਆਸੀ ਲੋਕ ਆ, ਪੰਜਾਬ ਦੀ ਜਿਹੜੇ ਯੂਥ ਨੂੰ ਇਹਨਾਂ ਦਾ ਜਿਹੜਾ ਖੂਨ ਖੌਲਦਾ ਵਾ, ਇਹਨਾਂ ਨੂੰ ਵੱਖ-ਵੱਖ ਕਿੱਦਾਂ ਧੜਿਆਂ ਦੇ ਵਿੱਚ ਵੰਡ ਕੇ ਤੇ ਅੱਜ ਨੌਜਵਾਨਾਂ ਦੇ ਕਤਲ ਹੋ ਰਹੇ ਆ। ਕਿਤੇ ਨਾ ਕਿਤੇ ਜੇ ਡੂੰਘੀ ਕਿਤੇ ਨਾ ਜੇ ਇਹਦੀ ਜਾਂਚ ਹੋਊਗੀ, ਕਿਤੇ ਨਾ ਕਿਤੇ ਇਹੋ ਜਿਹੇ ਪੱਖ ਆਉਣਗੇ, ਕਿਉਂਕਿ ਇਹ ਵੱਡੇ ਵੱਡੇ ਜਿਹੜੇ ਧਨਾਢ ਲੋਕ ਆ, ਸਿਆਸੀ ਲੋਕ ਆ, ਇਹਨਾਂ ਚੀਜ਼ਾਂ ਦਾ ਕਿਦਾ ਫਾਇਦਾ ਲੈ ਰਹੇ ਆ।
ਤੁਹਾਨੂੰ ਸਿਆਸਤ ਲੱਗ ਰਹੀ ਹੈ? ਤੁਹਾਨੂੰ ਲੱਗ ਰਿਹਾ ਕਿ ਸਿਆਸਤ ਦੇ ਇਹ ਜਿਹੜਾ ਕਤਲ ਹੋਇਆ ਸਿਆਸੀ ਕਤਲ ਹੋਇਆ?
ਨਹੀਂ, ਵੇਖੋ ਜੀ, ਕਹਿ ਦੇਣਾ ਹੋ ਸਕਦਾ ਵਾ, ਕਿਉਂਕਿ ਅੱਜ ਕੱਲ੍ਹ ਜਿੰਨੇ ਵੀ ਸਿਆਸੀ ਲੋਕ ਆ, ਦੋ ਦਿਨ ਪਹਿਲੋਂ ਕਈ ਸਿਆਸੀ ਲੋਕ ਰੌਲਾ ਪਾਈ ਜਾਂਦੇ ਸੀ ਕਿ ਸਾਡੀਆਂ ਸਿਕਿਉਰਟੀਆਂ ਵਾਪਸ ਲੈ ਲਈਆਂ, ਜਿੱਦਣ ਕੋਈ ਮਰ ਗਿਆ ਪਤਾ ਲੱਗ ਜੂਗਾ, ਜਿੱਦਣ ਕੋਈ ਦੋ ਮਰ ਗਏ ਪਤਾ ਲੱਗ ਜੂਗਾ। ਕਿ ਇਹਨਾਂ ਨੂੰ ਪਹਿਲੋਂ ਪਤਾ ਲੱਗ ਗਿਆ ਕੋਈ ਮਰ ਗੂਗਾ? ਕੁਛ ਵੀ ਹੋ ਸਕਦਾ ਵਾ, ਆਪਣੇ ਨਿੱਜੀ ਹਿੱਤਾਂ ਵਾਸਤੇ ਕਿਤੇ ਵੀ ਕਿਸੇ ਨੂੰ ਵਰਤਿਆ ਜਾ ਸਕਦਾ ਸੀ। ਇਹਨਾਂ ਦਾ ਕਿਸੇ ਕਿਸੇ ਦੇ ਧੀ ਪੁੱਤ ਨਾਲ ਕੋਈ ਦੁੱਖ ਨਹੀਂ ਗਾ, ਇਹਨਾਂ ਨੂੰ ਕੋਈ ਦਰਦ ਨਹੀਂ ਗਾ। ਇਹ ਲੋਕ ਕੁਛ ਵੀ ਕਰਾ ਸਕਦੇ ਆ, ਕੁਛ ਵੀ ਕਰ ਸਕਦੇ ਆ, ਕੁਛ ਵੀ ਹੋ ਸਕਦਾ ਹੈ।
ਨਹੀਂ, ਬਹੁ ਗਿਣਤੀ ਲੋਕ ਤਾਂ ਇਹੀ ਕਹਿ ਰਹੇ ਨੇ ਕਿ ਜਿਹੜੀ ਸਿੱਧੂ ਮੂਸੇਵਾਲੇ ਦਾ ਜਿਹੜਾ ਕਤਲ ਹੋਇਆ, ਇਹਦਾ ਸਭ ਤੋਂ ਵੱਡਾ ਕਾਰਨ ਇਹੀ ਰਿਹਾ ਕਿ ਉਹਦੀ ਸਿਕਿਉਰਿਟੀ ਵਾਪਸ ਲੈ ਲਈ ਗਈ ਸੀ। ਤੁਹਾਨੂੰ ਕੀ ਲੱਗਦਾ?
ਫਸਟ ਆਫ ਆਲ ਆਪਾਂ ਇਹ ਗੱਲ ਕਰ ਸਕਦੇ ਹਾਂ ਜੀ, ਜੇ ਮੰਨ ਲਓ ਸਿਕਿਉਰਿਟੀ ਵਾਪਸ ਲੈ ਲਈ, ਸਿਕਿਉਰਿਟੀ ਦੇ ਵਿੱਚ ਮੰਨ ਲਓ ਦੋ ਜੇ ਉਹਨਾਂ ਨੂੰ ਉਹਨਾਂ ਨੇ ਸਿਕਿਉਰਿਟੀ ਗਾਰਡ ਦਿੱਤੇ ਸੀਗੇ, ਪ੍ਰੋਵਾਈਡ ਕੀਤੇ ਸੀਗੇ, ਤੇ ਜੇ ਉਹ ਤੁਸੀਂ ਨਾਲ ਨਹੀਂ ਲੈ ਕੇ ਗਏ, ਤੁਸੀਂ ਸਿਕਿਉਰਿਟੀ ਨੂੰ ਮਤਲਬ ਬ੍ਰੇਕ ਕਰਕੇ ਗਏ ਹੋ, ਉਹਦੇ ਵਿੱਚ ਜੇ ਮੰਨ ਲਓ ਆਪਾਂ ਸਾਰਾ ਹੀ ਆਪਾਂ ਜੇ ਇੱਕ ਗੌਰਮੈਂਟ ਦੇ ਉੱਤੇ ਇੱਕ ਬਲੇਮ ਲਾ ਜਾਈਏ ਤਾਂ ਉਹ ਵੀ ਇੱਕ ਸਰਾਸਰ ਆਪਾਂ ਗਲਤ ਕਹਿ ਸਕਦੇ ਉਹਨੂੰ। ਇਹ ਉਹ ਜ਼ਰੂਰੀ ਨਹੀਂ ਕਿ ਆਪਾਂ ਉਹਨੂੰ ਮਤਲਬ ਕਹਿ ਸਕਦੇ ਹਾਂ ਕਿ ਸਿਕਿਉਰਿਟੀ ਦੇ ਕਰਕੇ ਹੀ ਉਹ ਮਰ ਗਿਆ। ਬਾਕੀ ਤਾਂ ਚਲੋ ਬਾਈ ਜੀ ਹੋਇਆ ਤਾਂ ਮਾੜਾ ਹੀ ਹੈ। ਇਹਦੇ ਵਿੱਚ ਕਾਰਨ ਦੇਖੋ, ਫਸਟ ਆਫ ਆਲ ਮੰਨ ਲਓ ਦੇਖੋ ਕਾਰਨ ਇਹ ਹੈ ਕਿ ਜੀ ਪਹਿਲੇ ਨੰਬਰ 'ਤੇ ਤਾਂ ਆਪਾਂ ਮੈਂ ਇਹ ਗੱਲ ਕਰ ਸਕਦਾ, ਚਲੋ ਠੀਕ ਹੈ, ਭਾਵੇਂ ਕੁਛ ਮਤਲਬ ਵੀ ਜੇ ਉਹਦੀ ਰੇਕੀ ਹੋਈ ਹੈ, ਰੇਕੀ ਦੇ ਮਾਮਲੇ 'ਚ ਕਹਿ ਸਕਦੇ ਹਾਂ ਜਿਹੜੀ ਇਹ ਹੁਣ ਜਿਹੜੀ ਮੰਨ ਲਓ ਇੱਕ ਜਿਹੜੀ ਗਨ ਹੈ, ਇਹ ਰਸ਼ੀਅਨ ਗਨ ਆਈ ਕਿੱਥੋਂ?
ਤੁਹਾਨੂੰ ਕਾਰਨ ਕੀ ਲੱਗਦਾ? ਤੁਹਾਨੂੰ ਕੀ ਕਾਰਨ?
ਤੁਸੀਂ ਜਾਂ ਨਾ ਤਾਂ ਤੁਸੀਂ ਦੱਸ ਸਕਦੇ ਹੋ ਨਾ ਮੈਂ ਦੱਸ ਸਕਦਾ ਵੀ ਇਹ ਗਨ ਜਿਹੜੇ ਇਹ ਇਹ ਵੈਪਨ ਹੈ, ਇਹ ਨਾ ਤਾਂ ਕੋਈ ਇਹ ਆਪਣਾ ਨੈਸ਼ਨਲ ਵੈਪਨ ਜਿਹਨੂੰ ਪ੍ਰੋਵਾਈਡ ਜਿਹਨੂੰ ਯੂਜ਼ ਕਰਕੇ ਸਿੱਧੂ ਮੂਸੇਵਾਲੇ ਨੂੰ ਕਿਲ ਕੀਤਾ ਗਿਆ ਵਾ।
ਬਿਲਕੁਲ, ਤੁਸੀਂ ਕਿਹਾ ਵੀ ਸਿਕਿਉਰਿਟੀ ਜਿਹੜੀ ਹੈ, ਸਿਕਿਉਰਿਟੀ ਨੂੰ ਸਿੱਧੂ ਮੂਸੇਵਾਲਾ ਖੁਦ ਵੀ ਬ੍ਰੇਕ ਕਰਕੇ ਗਿਆ ਸੀ, ਪਰ ਵੀਰ ਜੀ ਉਹਨਾਂ ਦੇ ਨਾਲ ਦੋ ਹੀ ਗਨਮੈਨ ਸੀਗੇ। ਦੋ ਗਨਮੈਨ ਚੌਵੀ ਘੰਟੇ ਡਿਊਟੀ ਜਿਹੜੀ ਆ ਉਹ ਨਹੀਂ ਕਰ ਸਕਦੇ। ਜਦ ਕਿ ਕਾਂਗਰਸ ਦੀ ਸਰਕਾਰ ਦੇ ਵਿੱਚ, ਮੈਂ ਕੋਈ ਕਾਂਗਰਸ ਸਰਕਾਰ ਦਾ ਪੱਖ ਨਹੀਂ ਲੈ ਰਿਹਾ, ਮੈਂ ਆਪ ਜੀ ਨੂੰ ਦੱਸ ਰਿਹਾ ਕਿ ਕਾਂਗਰਸ ਸਰਕਾਰ ਦੇ ਵਿੱਚ ਉਹਦੇ ਨਾਲ ਦਸ ਗਨਮੈਨ ਤੇ ਇੱਕ ਜਿਪਸੀ ਚੱਲਿਆ ਕਰਦੀ ਸੀ, ਜੋ ਕਿ Bhagwant Mann ਸਰਕਾਰ ਨੇ ਵਾਪਸ ਲੈ ਲਈ। ਸਿਕਿਉਰਿਟੀ ਵਾਪਸ ਲੈ ਲੈਣੀ ਇੱਕ ਵੱਖਰੀ ਗੱਲ ਆ, ਬਾਅਦ ਵਿੱਚ ਉਹਦਾ ਸੋਸ਼ਲ ਮੀਡੀਆ ਉੱਤੇ ਜਾਂ ਪ੍ਰਿੰਟ ਮੀਡੀਆ ਦੇ ਵਿੱਚ ਪ੍ਰਚਾਰ ਕਰਨਾ ਕਿਤੇ ਨਾ ਕਿਤੇ ਜਿਹੜਾ ਹੈਗਾ ਉਹ ਜ਼ਿੰਮੇਵਾਰੀ ਲੋਕ ਮੰਨ ਰਹੇ ਨੇ ਇਸ ਚੀਜ਼ ਦੀ।
ਨਹੀਂ, ਇਹ ਨਹੀਂ ਗੱਲ ਕਹਿ ਸਕਦੇ ਭਾਵੇਂ ਜਨਤਕ। ਹਾਂਜੀ,
ਬ੍ਰੇਕ ਜਿਹੜੀ ਉਹਨੇ ਜਨਤਕ ਕਰ ਦੇਣਾ ਨਾ, ਜਿੱਦਾਂ ਵੀ ਸਿਕਿਉਰਿਟੀ ਇਹਦੀ ਵਾਪਸ ਲੈ ਲਈ ਗਈ ਆ, ਆਹ ਬੰਦੇ ਦੀ ਵੀ ਲੈ ਲਈ ਗਈ ਆ, ਉਹਦੇ ਨਾਲ ਲੋਕਾਂ ਨੂੰ ਪਤਾ ਲੱਗ ਗਿਆ ਹਨਾ ਵੀ ਇਹ ਬੰਦੇ ਕੋਲ ਸਿਕਿਉਰਿਟੀ ਹੈ ਨਹੀਂ।
ਉਹਨਾਂ ਨੂੰ ਇੱਕ ਮੌਕਾ ਮਿਲ ਗਿਆ ਵੀ ਹੁਣ ਸਿਕਿਉਰਿਟੀ ਹੈ ਨਹੀਂ, ਆਪਾਂ ਇਹਦੇ ਤੇ ਅਟੈਕ ਕਰ ਸਕਦੇ ਹਾਂ, ਕੋਈ ਚੱਕਰ ਵਾਲੀ ਗੱਲ ਨਹੀਂ, ਹਨਾ। ਡਰ ਬੜੀ ਵੱਡੀ ਚੀਜ਼ ਹੁੰਦੀ, ਲਿਖਿਆ ਜਾਵੇ ਨਾ ਤੁਸੀਂ ਕੈਮਰੇ ਦੀ ਨਿਗਰਾਨੀ ਹੇਠ ਹੋ, ਚਾਹੇ ਕੈਮਰਾ ਨਾ ਵੀ ਲੱਗਾ ਹੋਵੇ, ਇੱਕ ਡਰ ਹੁੰਦਾ ਮਨ 'ਚ ਵੀ ਇੱਥੇ ਕੈਮਰਾ ਲੱਗਾ ਹੋਣਾ, ਹਨਾ। ਇੱਕ ਡਰ ਹੀ ਹੁੰਦਾ ਇਹਦੇ ਨਾਲ ਸਿਕਿਉਰਿਟੀ ਹੈ। ਹਰ ਇੱਕ ਚੀਜ਼ ਦਾ ਪਲੱਸ ਪੁਆਇੰਟ ਵੀ ਹੁੰਦੇ, ਨੈਗੇਟਿਵ ਵੀ ਹੁੰਦੇ ਹੀ ਆ, ਤੁਹਾਨੂੰ ਪਤਾ ਹੀ ਆ ਜੀ।
ਸਿੱਧੂ ਮੂਸੇਵਾਲੇ ਦੀ ਮੌਤ ਤੋਂ ਬਾਅਦ ਜੇ ਆਪਾਂ ਪੰਜਾਬ ਦੀ ਗੱਲ ਕਰੀਏ, ਪੰਜਾਬੀਆਂ ਦੀ ਗੱਲ ਕਰੀਏ, ਪੰਜਾਬੀਅਤ ਦੀ ਗੱਲ ਕਰੀਏ, ਤੁਹਾਨੂੰ ਕੀ ਲੱਗਦਾ ਵੀ ਕਿੱਡਾ ਵੱਡਾ ਘਾਟਾ ਪਿਆ ਸਿੱਧੂ ਮੂਸੇਵਾਲੇ ਦੇ ਜਾਣ ਤੋਂ ਬਾਅਦ?
ਭਾਜੀ, ਇੱਕ ਯੂਥ ਆਈਕਨ ਸੀਗਾ ਬੰਦਾ ਉਹ ਜੀ, ਹਨਾ, ਹਰ ਇੱਕ ਬੰਦਾ ਉਹਨੂੰ ਫੋਲੋ ਕਰਦਾ ਸੀਗਾ। ਨੰਬਰ ਦੋ ਤੇ ਇਹ ਹੈ ਵੀ ਵਰਲਡ ਵਾਈਡ ਬੰਦੇ ਦਾ ਨਾਂ ਸੀਗਾ, ਠੀਕ ਹੈ। ਸਭ ਤੋਂ ਵੱਡੀ ਗੱਲ ਤਾਂ ਇੱਕ ਮਾਂ ਦਾ ਪੁੱਤ ਗਿਆ ਜੀ, ਜਿਹੜਾ ਤਾਂ ਕਦੇ ਘਾਟਾ ਪੂਰਾ ਹੋ ਹੀ ਨਹੀਂ ਸਕਦਾ। ਨੰਬਰ ਦੋ ਤੇ ਉਹਨੇ ਨਾਂ ਬਣਾਤਾ ਸੀ ਆਪਣੇ ਏਰੀਆ ਦਾ ਜੀ, ਮਾਨਸੇ ਦਾ। ਉਹ ਕਹਿੰਦਾ ਸੀ ਮੈਂ ਮਾਨਸੇ ਨੂੰ ਲੋਕੀ ਯਾਦ ਕਰਨਗੇ ਵੀ ਹਾਂ ਵੀ ਕਿਸੇ ਬੰਦੇ ਦੇ ਨਾਂ ਨਾਲ, ਤੇ ਅੱਜ ਆਪਾਂ ਯਾਦ ਕਰਦੇ ਵੀ ਪਏ ਆ ਜੀ।
ਸਿੱਧੂ ਮੂਸੇਵਾਲਾ ਕਿਹਾ ਕਰਦੇ ਸੀ ਵੀ ਜਿੱਥੇ ਕੋਈ ਬੱਸ ਵੀ ਨਹੀਂ ਸੀ ਜਾਂਦੀ, ਮੈਂ ਉਸ ਪਿੰਡ ਦੇ ਵਿੱਚ ਜਿਹੜੀਆਂ ਹੈਗੀਆਂ ਵੱਡੀਆਂ ਵੱਡੀਆਂ ਗੱਡੀਆਂ ਆਉਣ ਲਾਤੀਆਂ ਸੀ। ਵੀਰ ਜੀ, ਸਿੱਧੂ ਮੂਸੇਵਾਲੇ ਦਾ ਕਤਲ ਹੋ ਗਿਆ, ਅੱਜ ਅੰਤਮ ਸੰਸਕਾਰ ਵੀ ਹੋ ਗਿਆ, ਕਿਵੇਂ ਵੇਖਦੇ ਹੋ ਸਾਰੇ ਕੁਝ ਨੂੰ?
ਭਾਈ, ਸਭ ਤੋਂ ਵੱਡੀ ਗੱਲ ਹੈ, ਸਰੀਰਕ ਪੱਖੋਂ ਗਿਆ ਚਲਾ ਪਰ ਲੋਕਾਂ ਦੇ ਦਿਲਾਂ ਵਿੱਚ ਅੱਜ ਵੀ ਵੱਸਦਾ ਉਹ।
ਜੀ, ਜੀ।
ਹਜ਼ਾਰਾਂ ਬੰਦਿਆਂ ਨੇ ਟੈਟੂ ਦੀ ਦੁਕਾਨ ਤੇ ਲੰਗਰ ਲਾਤੇ ਸਿੱਧੂ ਮੂਸੇਵਾਲੇ ਨਾਂ ਦੇ ਲੰਗਰ ਦੇ, ਵੀ ਜਿਹੜਾ ਮਰਜ਼ੀ ਮੇਰੇ ਕੋਲ ਟੈਟੂ ਬਣਾ ਲਈ, ਮੈਂ ਫ੍ਰੀ ਦਊਂਗਾ। ਉਹ ਜ਼ਿੰਦਗੀ 'ਚ ਨਹੀਂ ਭੁੱਲਣਾ। ਹੈਗੀ ਸਿਆਸੀ ਗੇਮ ਹੀ ਹੈ, ਜੋ ਮਰਜ਼ੀ ਕਹਿ ਲਓ। ਅੱਜ ਲੋਕੀ ਕਹਿੰਦੇ ਝਾੜੂ ਫਿਰ ਗਿਆ, Bhagwant Mann ਦਾ ਕੰਮ, ਪਰ ਨਹੀਂ, ਕੁਝ ਟਾਈਮ ਆਊਗਾ Bhagwant Mann ਇਸ ਗੱਲ ਦਾ ਜਵਾਬ ਜ਼ਰੂਰ ਦਊਗਾ।
ਜੀ। ਜੀ।
ਪਰ ਸੱਚਾਈ ਦੇ ਪੱਖ ਤੁਰੀਏ ਤੇ ਕੋਈ ਝਾੜੂ ਦਾ ਕੰਮ ਨਹੀਂਗਾ। ਕਾਂਗਰਸ ਲੀਡਰਾਂ ਦੀ ਬੜੀ ਮਿਲੀ ਭੁਗਤ ਹੈ।
ਜੀ।
ਕਬੱਡੀ ਪਲੇਅਰ ਨੰਗੀ ਅੰਮੀਆਂ ਨੰਗਲ ਦੇ ਕਤਲ ਹੋਇਆ, ਉੱਥੇ ਨਹੀਂ ਕਿਸੇ ਨੇ ਕਿਹਾ ਤਾਂ ਝਾੜੂ ਵਾਲੇ ਦਾ ਨਾਮ ਹੈ, ਸਿਕਿਉਰਿਟੀ ਨਹੀਂ ਆਈ। ਅੱਜ ਇਹ ਮੇਰਾ ਵੀਰ ਮਰਿਆ, ਰਾਜਾ ਵੜਿੰਗ ਸਾਹਿਬ ਕਹਿਣ ਲੱਗ ਪਏ ਆ ਵੀ ਇਹਨੂੰ ਸਿਕਿਉਰਿਟੀ ਖੋਈ ਤੇ ਮੇਰੇ ਭਰਾ ਦਾ ਕਤਲ ਹੋ ਗਿਆ। ਇਹ ਸਭ ਅਫਵਾਹਾਂ। ਨੈਚੁਰਲੀ ਬੰਦਾ ਇਨਸਾਨ ਵਧੀਆ ਸੀਗਾ, ਪਰ ਜੋ ਲੋਕੀ ਖੇਡ ਭੇਡ ਚਾਲ ਬਣਾ ਰਿਹਾ, ਝਾੜੂ ਤੇ ਲਾ ਰਿਹਾ Bhagwant Mann ਤੇ।
ਕਾਰਨ ਇੱਕ ਕਾਰਨ ਇਹ ਵੀ ਹੈ ਵੀਰ ਜੀ, ਸਿੱਧੂ ਮੂਸੇਵਾਲੇ ਨੂੰ ਜਿਹੜੀਆਂ ਹੈਗੀਆਂ ਧਮਕੀਆਂ ਮਿਲ ਰਹੀਆਂ ਸੀ, ਸੰਦੀਪ ਨੰਗਲ ਅੰਬੀਆਂ ਨੂੰ ਕੋਈ ਅਜਿਹਾ ਨਹੀਂ ਸੀ ਵੀ ਸੰਦੀਪ
ਇੱਕ ਮਿੰਟ, ਧਮਕੀ ਮਿਲ ਰਹੀ ਸੀ ਜਦੋਂ ਸਰਕਾਰ ਨੇ ਸਿਕਿਉਰਿਟੀ ਖੋਈ ਹੈ, ਉਹਨੇ ਬਿਆਨ ਕਿਉਂ ਨਹੀਂ ਕੀਤੀਆਂ? ਸਰਕਾਰ ਏਡੀ ਮੂਰਖਤਾ ਤਾਂ ਹੈਗੀ ਨਹੀਂ ਗੀ, ਜੇ ਉਹ ਬਿਆਨ ਕਰਦਾ ਤੇ ਕੀ ਪਤਾ ਨਹੀਂ ਸਿਕਿਉਰਿਟੀ ਉਹਦੇ ਕੋਲ ਹੋਵੇ। ਨੈਚੁਰਲੀ ਗੱਲ ਹੈ, ਤੁਸੀਂ ਕਹੋਗੇ ਮੈਨੂੰ ਖਤਰਾ, ਅੱਜ ਕੱਲ੍ਹ ਤੁਰੇ ਫਿਰਦੇ ਬੰਦੇ ਨੂੰ ਸਿਕਿਉਰਿਟੀ ਮਿਲ ਜਾਂਦੀ ਹੈ, ਉਹਨੂੰ ਕਿਉਂ ਨਹੀਂ ਮਿਲੇਗੀ? ਉਹ ਕਹੇ ਮੇਰੀ ਜਾਨ ਨੂੰ ਖਤਰਾ, ਮੈਨੂੰ ਧਮਕੀਆਂ ਮਿਲਦੀਆਂ, ਸਭ ਕੁਝ ਬਿਆਨ ਹੁੰਦਾ।
ਜੇ ਮੰਨ ਲਓ ਵੀਰ ਜੀ ਉਹਨੂੰ ਸਿਕਿਉਰਿਟੀ ਦਿੱਤੀ ਗਈ ਸੀ ਤਾਂ ਇਸੇ ਕਰਕੇ ਦਿੱਤੀ ਗਈ ਸੀ, ਪਹਿਲਾਂ ਸਰਕਾਰਾਂ ਵੱਲੋਂ ਸਿਕਿਉਰਿਟੀ ਦਿੱਤੀ ਗਈ ਸੀ, ਕਿਸੇ ਨਾ ਕਿਸੇ ਮੰਨ ਲਓ ਸਿਕਿਉਰਿਟੀ ਦਾ ਕੋਈ ਕਾਰਨ ਹੁੰਦਾ, ਤੁਹਾਡੇ ਨਾਲ ਸਿਕਿਉਰਿਟੀ ਨਹੀਂ ਗੀ, ਵੀਰ ਜੀ ਨਾਲ ਨਹੀਂ ਗੀ, ਤੁਹਾਡੇ ਨਾਲ ਨਹੀਂ ਗੀ, ਕੋਈ ਤਾਂ ਕਾਰਨ ਹੋਊਗਾ ਸਿਕਿਉਰਿਟੀ ਦਾ, ਤਾਂ ਹੀ ਉਹਨੂੰ ਸਿਕਿਉਰਿਟੀ ਮਿਲੀ ਸੀ।
ਹਾਂਜੀ, ਬਾਕੀ ਤੁਹਾਨੂੰ ਪਤਾ ਹੀ ਆ ਸਰਕਾਰਾਂ ਦਾ ਸਾਰਾ ਵੰਡ ਲਾ ਸਕਦੇ ਹਾਂ ਆਪਾਂ, ਕਹਿ ਸਕਦੇ ਹਾਂ ਜੀ।
ਬਾਕੀ ਹੁਣ ਜੋ ਵੀ
ਪੰਜਾਬ ਸਿਕਿਉਰ ਨਹੀਂ ਹੈਗਾ ਜੀ, ਮੈਂ ਹਿਸਾਬ ਲਾਇਆ ਪੰਜਾਬ ਸਿਕਿਉਰ ਨਹੀਂਗਾ। ਦੇਖੋ, ਅੱਜ ਤੁਸੀਂ ਕਿਸੇ ਬੰਦੇ ਦੀ ਗੱਲ ਕਰਦੇ ਜਾਂ ਮੇਰਾ ਭਰਾ ਕਰਦਾ ਕਿਸੇ ਉੱਚੇ ਬੰਦੇ ਦੀ, ਉਹਦੇ ਅਗੇਂਸਟ ਚੱਲਦਾ, ਕੀ ਇਹਨੂੰ ਵੀ ਫਿਰ ਸਿਕਿਉਰਿਟੀ ਦੀ ਲੋੜ ਆ? ਕੀ ਇਹਨੂੰ ਵੀ ਸਿਕਿਉਰਿਟੀ ਦੀ ਲੋੜ ਆ?
ਜੇ ਮੰਨ ਲਓ ਅਸੀਂ ਜੇ ਮੰਨ ਲਓ ਅਸੀਂ ਕੋਈ ਪੰਜਾਬ ਦੀ ਗੱਲ ਕਰਾਂਗੇ, ਪੰਜਾਬ ਦੇ ਪੰਜਾਬ ਦੇ ਹੱਕਾਂ ਦੀ ਗੱਲ ਕਰਾਂਗੇ, ਤਾਂ ਕੀ ਉਸ ਤੋਂ ਪਹਿਲਾਂ ਸਾਨੂੰ ਸਿਕਿਉਰਿਟੀ ਲੈਣੀ ਪਊਗੀ?
ਸਿਕਿਉਰਿਟੀ ਲੈਣੀ ਪਊਗੀ, ਇਹ ਤਾਂ ਨੈਚੁਰਲੀ ਗੱਲ ਹੈ ਜੀ। ਕੋਈ ਵੀ ਬੰਦਾ ਇਹ ਆਪਦੇ ਹੱਕ ਦੀ ਗੱਲ ਕਰੂਗਾ, ਇਹਨੂੰ ਫਿਰ ਸਿਕਿਉਰਿਟੀ ਚਾਹੀਦੀ ਹੈ, ਇਹਦਾ ਮਤਲਬ ਇਹਦੀ ਖਤਰਾ ਹੈ। ਇਦਾਂ ਨਹੀਂ ਹੁੰਦਾਗਾ ਕੋਈ ਵੀ, ਸਾਰਾ ਤੁਹਾਨੂੰ ਪਤਾ ਸੈਟਿੰਗਾਂ ਦੇ ਨਾਲ ਹੀ ਕੰਮ ਹੁੰਦੇ ਇਹੋ ਜਿਹੇ, ਐਵੇਂ ਤਾਂ ਸਿਆਸੀ ਕੰਮ ਹੈ ਸਾਰਾ ਜੀ।
ਹਾਂਜੀ ਵੀਰ ਜੀ।
ਅੱਜ ਜਿਹੜੇ ਹਾਲਾਤ ਬਣ ਗਏ ਆ ਨਾ, ਅੱਜ ਸਿੱਧੂ ਦੀ ਮੌਤ ਤੇ ਬਾਹਲੇ ਲੋਕੀ ਫੇਮ ਲੈ ਰਹੇ ਨੇ ਤੇ ਬਾਹਲੇ ਲੋਕਾਂ ਨੂੰ ਇਹ ਬਣਿਆ ਵੀ ਇਸ ਦੇ ਅਸੀਂ ਜਿਹੜਾ ਆੜ ਦੇ ਵਿੱਚ ਸਿਕਿਉਰਟੀਆਂ ਲਈਏ। ਸਿਕਿਉਰਟੀਆਂ ਕਾਹਦੇ ਵਾਸਤੇ ਲੈਂਦੇ? ਬਾਹਲੇ ਲੋਕਾਂ ਨੂੰ ਖਤਰਾ ਨਹੀਂ, ਟੌਰ ਵਾਸਤੇ, ਆਪਣੇ ਜ਼ਿਆਦੇ ਜਲਾਓ ਜਾਲੋ ਜਲਾਲ ਵਿਖਾਉਣ ਵਾਸਤੇ ਚਾਲੀ ਚਾਲੀ ਸਿਕਿਉਰਟੀਆਂ ਬੰਦੇ ਲਈ ਫਿਰਦੇ ਆ। ਇਸ ਤਰ੍ਹਾਂ ਤਾਂ ਸਾਰਾ ਪੰਜਾਬ ਜੇਕਰ ਇਸ ਚੀਜ਼ ਨੂੰ ਮੁੱਦਾ ਬਣਾ ਕੇ ਸਿਕਿਉਰਟੀਆਂ ਮੰਗੂਗਾ ਤਾਂ ਫਿਰ ਤਾਂ ਸਿਕਿਉਰਟੀ ਸ਼ਾਇਦ ਮੈਨੂੰ ਲੱਗਦਾ ਵੀ ਪ੍ਰੋਵਾਈਡ ਕਰਨੀ ਔਖੀ ਹੋ ਜਾਊਗੀ। ਫਿਰ ਤੇ ਮੈਂ ਵੀ ਕੱਲ੍ਹ ਨੂੰ ਕਹੂੰ ਮੈਨੂੰ ਵੀ ਖਤਰਾ, ਮੈਨੂੰ ਦੁਕਾਨ ਤੇ।
ਵੀਰ ਜੀ ਇਹ ਕਰ ਰਿਹਾ ਸੀ, ਸਿਕਿਉਰਿਟੀ ਵਾਪਸ ਲੈ ਲੈਣੀ ਇੱਕ ਵੱਖਰੀ ਗੱਲ ਆ, ਪਰ ਸਿਕਿਉਰਿਟੀ ਵਾਪਸ ਲੈ ਕੇ ਉਹਨੂੰ ਜਨਤਕ ਕਰ ਦੇਣਾ ਸੋਸ਼ਲ ਮੀਡੀਆ ਉੱਤੇ, ਪ੍ਰਿੰਟ ਮੀਡੀਆ ਉੱਤੇ ਉਹਨੂੰ ਜਨਤਕ ਕਰ ਦੇਣਾ, ਕਿਤੇ ਨਾ ਕਿਤੇ ਸਰਕਾਰ ਦਾ ਇਹਦੇ ਵਿੱਚ ਕੋਈ ਗਲਤੀ ਤੁਸੀਂ ਨਹੀਂ ਮਹਿਸੂਸ ਕਰਦੇ ਵੀ ਇਹ ਸਰਕਾਰ ਦੀ ਗਲਤੀ ਸੀ?
ਇਹਦੇ ਵਿੱਚ ਕੋਈ ਇਹੋ ਜਿਹੀ ਕੋਈ ਗਲਤੀ ਨਹੀਂ ਗੀ। ਚਲੋ ਬਹੁਤ ਮਾੜਾ ਹੋਇਆ ਜਿਹੜਾ ਕਿੱਦਾਂ ਨਾ ਇਹ ਇਹੋ ਜਿਹਾ ਟਾਈਮ ਆ ਗਿਆ, ਬਹੁਤ ਮਾੜਾ ਹੋਇਆ। ਪਰ ਜੇਕਰ ਇਹ ਚੀਜ਼ ਨੂੰ ਆਪਾਂ ਕਿੱਦਾਂ ਨਾ ਕਹੀ ਚੱਲੀਏ, ਚਲੋ ਉਹਦਾ ਕਿੱਦਾਂ ਨਾਮ ਆ, ਕਿਤੇ ਨਾ ਕਿਤੇ ਉਹਨਾਂ ਨੇ ਲੋਕਾਂ ਨੇ ਫਾਇਦਾ ਲੈ ਲਿਆ ਤੇ ਸਿਕਿਉਰਿਟੀ ਤਕਰੀਬਨ ਸਾਰੇ ਲੋਕਾਂ ਦੀ ਜਨਤਕ ਕੀਤੀ ਜਿਨ੍ਹਾਂ ਦੀ ਕੀਤੀ ਆ। ਚਲੋ ਕਿਤੇ ਨਾ ਕਿਤੇ ਵੀ ਕਹਿ ਸਕਦੇ, ਚਲੋ ਸਰਕਾਰ ਦੀ ਕਿਤੇ ਨਾ ਕਿਤੇ ਚਲੋ ਆਪਾਂ ਕਹਿ ਸਕਦੇ ਹਾਂ ਵੀ ਕੋਈ ਗਲਤੀ ਰਹਿ ਗਈ ਜਾਂ ਕੁਛ ਹੈ, ਪਰ ਇਹਦੇ ਨਾਲ ਆਪਾਂ ਇਹ
ਪਰ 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 ਵੀਰ ਜੀ, ਜਿਹੜਾ ਇੱਕ ਗਰੁੱਪ ਜ਼ਿੰਮੇਵਾਰੀ ਲੈਂਦਾ ਸਿੱਧੂ ਮੂਸੇਵਾਲੇ ਦੇ ਕਤਲ ਦੀ ਜ਼ਿੰਮੇਵਾਰੀ ਇੱਕ ਗੈਂਗਸਟਰ ਗਰੁੱਪ ਆ ਜਿਹੜਾ ਉਹ ਲੈਂਦਾ, ਉਹ ਬਕਾਇਦਾ ਤੌਰ ਤੇ ਉਹਨਾਂ ਵੱਲੋਂ ਕਿਹਾ ਜਾਂਦਾ ਹੈ ਕਿ ਅਸੀਂ ਕਾਫੀ ਚਿਰ ਦੇ ਪਿੱਛੇ ਸੀਗੇ, ਪਰ ਜਦੋਂ ਸਿਕਿਉਰਿਟੀ ਵਾਪਸ ਲੈ ਲਈ ਤਾਂ ਸਾਨੂੰ ਮੌਕਾ ਮਿਲ ਗਿਆ।
ਨਹੀਂ ਨਹੀਂ, ਵੇਖੋ ਸਿੱਧੂ ਨਾ ਐਡਾ ਨਿਧੜਕ ਬੰਦਾ ਸੀ ਉਹ, ਇੰਨੇ ਆਪਾਂ ਵੇਖਦੇ ਹਾਂ, ਮੈਂ ਬਾਹਲਾ ਉਹਦਾ ਫਾਲੋਅਰ ਵੀ ਨਹੀਂ ਸੀ, ਪਰ ਮੈਂ ਵੇਖਦਾ ਕਦੇ ਕਦੇ ਆਪਾਂ ਉਹਦੇ ਜੇ ਆਪਾਂ ਜੀਵਨ ਤੇ ਝਾਤ ਮਾਰੀਏ, ਉਹ ਅਕਸਰ ਹੀ ਇਕੱਲਾ ਨਿਕਲਦਾ ਸੀ, ਅਕਸਰ ਹੀ ਮਾਰਕੀਟ ਦੇ ਵਿੱਚ, ਬਾਜ਼ਾਰ ਦੇ ਵਿੱਚ ਇੱਕ ਦੋ ਸਾਥੀਆਂ ਨਾਲ।
ਵੀਰ ਜੀ, ਜੇ ਸਿਕਿਉਰਿਟੀ ਮੰਨ ਲਓ, ਜੇ ਸਿਕਿਉਰਿਟੀ ਤੁਸੀਂ ਕਹਿ ਰਹੇ ਹੋ ਤਾਂ ਵਾਪਸ ਲੈ ਲਈ ਗਈ, ਜੇ ਸਿਕਿਉਰਿਟੀ ਰੂਲ ਐਂਡ ਰੈਗੂਲੇਸ਼ਨ ਨੂੰ ਫੋਲੋ ਕਰਦਾ, ਸਿਕਿਉਰਿਟੀ ਨੂੰ ਬ੍ਰੇਕ ਕਰਕੇ ਉਹ ਬੰਦਾ ਬਾਹਰ ਕਿਉਂ ਗਿਆ?
ਵੀਰ ਜੀ, ਉਹਦੇ ਨਾਲ ਦੋ ਹੀ ਗਨਮੈਨ ਸੀ, ਦੋ ਗਨਮੈਨ ਚੌਵੀ ਘੰਟੇ ਡਿਊਟੀ ਨਹੀਂ ਕਰ ਸਕਦੇ। ਵੀਰ ਜੀ, ਕਿਵੇਂ ਵੇਖਦੇ ਹੋ ਮੂਸੇਵਾਲੇ ਦਾ ਕਤਲ ਹੋ ਜਾਂਦਾ, ਕਿੱਦਾਂ ਦੇਖਦੇ ਹੋ?
ਜੀ ਬਹੁਤ ਗਲਤ ਹੋਇਆ ਜੀ।
ਕੀ ਕਾਰਨ ਕੀ ਲੱਗਦਾ ਤੁਹਾਨੂੰ?
ਕਾਰਨ ਹੁਣ ਕੀ ਕਹਿ ਸਕਦੇ, ਪੰਜਾਬ ਦੇ ਮਾੜੇ ਹਾਲਾਤ ਕਹਿ ਸਕਦੇ ਆਪਾਂ ਵੀ, ਜਿਵੇਂ ਗੈਂਗਸਟਰ ਜੋ ਮਤਲਬ ਕਿ ਹਰੇਕ ਥਾਂ ਤੇ ਮੁੰਡੇ ਬਦਮਾਸ਼ ਬਣੇ ਫਿਰਦੇ, ਉਹੀ ਕਹਿ ਸਕਦੇ ਆਪਾਂ ਵੀ ਪੰਜਾਬ ਹੁਣ ਸਿਕਿਉਰ ਨਹੀਂ ਹੈਗਾ ਗਾ। ਲੋਕਾਂ ਦੇ ਮਾਂ ਪਿਓ ਨੇ ਇਹੀ ਟੀਚਾ ਬਣਾਇਆ ਵੀ ਬੱਚੇ ਨੂੰ ਪੜ੍ਹਾਓ ਲਿਖਾਓ ਤੇ ਬਾਹਰ ਭੇਜੋ, ਇਹੀ ਹੈ ਜੀ ਕਾਰਨ। ਹੁਣ ਚਲੋ ਕੀ ਕਹਿ ਸਕਦੇ, ਜੋ ਕਿਸਮਤ ਦਾ ਲਿਖਿਆ ਉਹੀ ਹੋ ਸਕਦਾ ਜੀ।
ਜੀ।
ਹਾਂਜੀ ਵੀਰ ਜੀ, ਤੁਹਾਨੂੰ ਕੀ ਲੱਗਦਾ ਜਿਹੜਾ ਮੂਸੇਵਾਲੇ ਦਾ ਕਤਲ ਹੋ ਜਾਂਦਾ, ਕਿੱਦਾਂ ਦੇਖਦੇ ਹੋ ਉਹਨੂੰ?
ਭਾਜੀ, ਸ਼ਰੇਆਮ ਹੀ ਦੁ- ਦੁਪਹਿਰੇ ਵੀਰ ਜੀ ਘਰੋਂ ਨਿਕਲਦੇ ਨੇ ਮੂਸੇਵਾਲਾ ਸਾਹਿਬ, ਸ਼ਰੇਆਮ ਹੀ ਦੁਪਹਿਰ ਦੇ ਵਿੱਚ ਹੀ ਉਹਨਾਂ ਦਾ ਕਤਲ ਹੋ ਜਾਂਦਾ ਹੈ ਤੇ ਸ਼ਰੇਆਮ ਹੀ ਗੋਲੀਆਂ ਚੱਲ ਰਹੀਆਂ ਨੇ।
ਜੀ ਜੀ
ਇਹ ਆਪਾਂ ਨੂੰ ਦੁਪਹਿਰੇ ਹੀ ਦੋ ਵਜੇ ਉਹਨਾਂ ਦੀ ਸਿਕਿਉਰਿਟੀ ਵਾਪਸ ਲਈ ਜਾਂਦੀ ਆ, ਪੰਜ ਵਜੇ ਉਹਨਾਂ ਦਾ ਕਤਲ ਹੋ ਜਾਂਦਾ ਹੈ।
ਜੀ ਜੀ
ਇਹ ਸ਼ਰੇਆਮ ਗੁੰਡਾਗਰਦੀ ਕਰਾ ਰਹੀ ਸਰਕਾਰਾਂ ਕਰਾ ਰਹੀਆਂ ਨੇ।
ਜੀ
ਇਹ ਸ਼ਰੇਆਮ ਕਿਉਂ ਇਹ ਵੀ ਕਹਿ ਦਿੰਦੇ ਨੇ ਵੀ ਕੈਮਰੇ ਦੇ ਅੱਗੇ ਆਣ ਕੇ ਵੀ ਉਹਨਾਂ ਦੀ ਸਿਕਿਉਰਿਟੀ ਵਾਪਸ ਲਈ ਜਾਂਦੀ ਹੈ। ਸਿੱਧੂ ਮੂਸੇਵਾਲਾ ਸਾਹਿਬ ਦੀ ਸਿਕਿਉਰਿਟੀ ਵਾਪਸ ਲੈ ਕੇ ਇਹਨਾਂ ਨੂੰ ਸੋਸ਼ਲ ਮੀਡੀਆ ਤੇ ਨਹੀਂ ਕਹਿਣਾ ਚਾਹੀਦਾ ਕਿ ਸਿੱਧੂ ਮੂਸੇਵਾਲਾ ਸਾਹਿਬ ਦੀ ਸਿਕਿਉਰਿਟੀ ਵਾਪਸ ਲਈ ਗਈ ਹੈ। ਹੁਣ ਆਪਾਂ ਇਹੋ ਵੇਖ ਲਈਏ ਵੀ ਮਾਪਿਆਂ ਨੂੰ ਪੁੱਤ ਨਹੀਂ ਮਿਲਣਾ, ਸਾਰੀ ਦੁਨੀਆ ਨੂੰ ਆਪੋ ਆਪਦੇ ਘਰੇ ਸਾਰਿਆਂ ਨੇ ਚੱਲ ਜਾਣਾ, ਪਰ ਮਾਪਿਆਂ ਨੂੰ ਪੁੱਤ ਦਾ ਉਹ ਕਿਹੜਾ ਘਾਟਾ ਪੈ ਗਿਆ, ਉਹ ਸਾਰੀ ਜ਼ਿੰਦਗੀ ਨਹੀਂ ਵਾਪਸ ਹੋਣਾ।
ਬਿਲ ਜੀ ਜੀ
ਉਹਨਾਂ ਦੇ ਪਿਓ ਨੇ ਇੱਕੋ ਵੇਖੋ ਹੀ ਉਹ ਸ਼ਰੇਆਮ ਹੀ ਆਪਣੀ ਪੱਗ ਦਸਤਾਰ ਰੱਖ ਕੇ ਸਾਰਿਆਂ ਦਾ ਐਂ ਸਤਿਕਾਰ ਕਰਨ ਦੇ ਵੀ ਸਾਰਿਆਂ ਨੂੰ ਇੱਜ਼ਤ ਦੇਣ ਦੇ ਕਿ ਮੇਰੇ ਪਿਓ ਪੁੱਤ ਦੇ ਮਰੇ ਤੇ ਤੁਹਾਡਾ ਇੰਨਾ ਧੰਨਵਾਦ ਹੀ ਮੈਨੂੰ ਹੁਣ ਮਹਿਸੂਸ ਹੋ ਗਿਆ ਕਿ ਹਾਂ ਪੂਰਾ ਹੀ ਮੈਨੂੰ ਪੂਰਾ ਯਕੀਨ ਕਰਾ ਤਾ ਤੁਸੀਂ ਵੀ ਹਾਂ ਮੇਰੇ ਪੁੱਤ ਨੂੰ ਇੰਨਾ ਪਿਆਰ ਕਰਦੇ ਸੀ ਤੁਸੀਂ। ਪਰ ਏਜੰਸੀਆਂ ਨੂੰ ਅਜੇ ਵੀ ਪੂਰਾ ਇੰਨਾ ਯਕੀਨ ਨਹੀਂ ਹੋ ਰਿਹਾ ਕਿ ਆਪਣੇ ਵੀਰ ਦਾ ਕੋਈ ਇਨਸਾਫ ਮਿਲੂਗਾ ਆਪਾਂ ਨੂੰ, ਆਪਣਾ ਬਾਈ Deep Sidhu ਦਾ ਕੋਈ ਇਨਸਾਫ ਮਿਲਿਆ ਆਪਾਂ ਨੂੰ। ਕੋਈ ਸ਼ਰੇਆਮ ਗਰਾਊਂਡ ਦੇ ਵਿੱਚ ਗੋਲੀਆਂ ਚਲਾ ਕੇ ਸੰਦੀਪ ਆਮੀ ਵਾਲੀਏ ਦਾ ਕਤਲ ਕਰ ਦੇਣਾ, ਉਹਦਾ ਇਨਸਾਫ ਮਿਲਿਆ ਆਪਾਂ ਨੂੰ? ਆਪਾਂ ਕੋਈ ਵੀਰ ਆਸ ਨਾ ਸਰਕਾਰ ਤੇ ਰੱਖੀਏ, ਇਹ ਆਪਾਂ ਪੰਜਾਬ ਦੇ ਵਿੱਚ ਰਹਿਣ ਯੋਗ ਨਹੀਂ ਹੈਗੇ।
ਬਿਲਕੁਲ
ਆਪਾਂ ਨੂੰ ਸੇਫਟੀ ਹੁਣ ਕਹਿ ਰਹੇ ਵੀ ਆਪਾਂ ਨੂੰ ਹਰ ਵੇ ਚੌਵੀ ਘੰਟੇ, ਤੁਸੀਂ ਆਪ ਸੋਚੋ, ਦੋ ਮੁਲਾਜ਼ਮ ਉਹਨਾਂ ਕੋਲੇ ਆ, ਚੌਵੀ ਘੰਟੇ ਕਿਹੜਾ ਮੁਲਾਜ਼ਮ ਉਹਨਾਂ ਕੋਲੇ ਡਿਊਟੀ ਕਰਿਆ ਕਰੂਗਾ?
ਜੀ।
ਹੁਣ।
ਲੋਕ ਰਾਏ ਲੋਕ ਰਾਏ ਅਸੀਂ ਲੈ ਰਹੇ ਸੀ ਤੇ ਵੱਖ-ਵੱਖ ਵੀਰਾਂ ਦਾ ਵੱਖ-ਵੱਖ ਤਰ੍ਹਾਂ ਦੇ ਵਿਚਾਰ ਨੇ, ਪਰ ਜਿਹੜਾ ਸਾਡੇ ਵੱਲੋਂ ਅਸੀਂ ਇਹ ਕਹਿੰਦੇ ਆ ਕਿ ਜਿਹੜਾ ਸਿਕਿਉਰਿਟੀ ਵਾਪਸ ਲੈ ਲੈਣੀ ਇੱਕ ਵੱਖਰੀ ਗੱਲ ਹੈ। ਕੁਝ ਵੀਰ ਇਹ ਵੀ ਕਹਿ ਰਹੇ ਨੇ ਕਿ ਸਿਕਿਉਰਿਟੀ ਨੂੰ ਬ੍ਰੇਕ ਕਰਕੇ ਮੂਸੇਵਾਲਾ ਆਪ ਗਿਆ ਸੀ, ਪਰ ਮੈਂ ਇੱਥੇ ਇਹ ਵੀ ਦੱਸਣਾ ਬਣਦਾ ਵੀ ਹੋ ਮੰਨ ਲਓ ਸਿਕਿਉਰਿਟੀ ਨੂੰ ਜਿਹੜਾ ਹੈਗਾ ਬ੍ਰੇਕ ਕਰਕੇ ਗਿਆ ਸੀ, ਪਰ ਜਿਹੜਾ ਸਰਕਾਰ ਦਾ ਜਿਹੜਾ ਖੂਫੀਆ ਤੰਤਰ ਆ, ਜਿਹੜਾ ਖੂਫੀਆ ਵਿਭਾਗ ਆ, ਉਹਦੀ ਵੀ ਜ਼ਿੰਮੇਵਾਰੀ ਬਣਦੀ ਹੈ, ਕਿਉਂਕਿ ਸਿੱਧੂ ਮੂਸੇਵਾਲਾ ਕੋਈ ਆਮ ਬੰਦਾ ਨਹੀਂ ਸੀ। ਜੇ ਮੰਨ ਲਓ ਐਡੇ ਸੈਲੀਬ੍ਰਿਟੀ ਬੰਦੇ ਦਾ ਦਿਨ ਦਿਹਾੜੇ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਜਾਂਦਾ ਤੇ ਫਿਰ ਇਹ ਆਮ ਲੋਕ ਕਿੱਥੇ ਸੇਫ ਹੋਣਗੇ? ਵੀਰ ਜੀ, ਕੀ ਚੱਲ ਰਿਹਾ ਪੰਜਾਬ ਦੇ ਵਿੱਚ? ਕੀ ਮਹਿਸੂਸ ਕਰਦੇ ਹੋ ਕਿ ਪੰਜਾਬ ਦੇ ਵਿੱਚ ਹੋ ਕੀ ਰਿਹਾ?
ਜੀ ਪੰਜਾਬ 'ਚ ਤਾਂ ਜੋ ਹੋ ਰਿਹਾ ਆ ਸਾਰਿਆਂ ਦੇ ਸਾਹਮਣੇ ਆ, ਪਰ ਕੁਝ ਜਿਸ ਤਰ੍ਹਾਂ ਮੂਸੇਵਾਲਾ ਸਾਹਿਬ ਦਾ ਕਤਲ ਹੋਇਆ ਆ, ਬੜੀ ਮਾੜੀ ਘਟਨਾ ਆ, ਕਿਉਂਕਿ ਇੱਕ ਨੌਜਵਾਨ ਬੱਚੇ ਦੀ ਇਸ ਦੁਨੀਆ ਤੋਂ ਤੁਰ ਜਾਣਾ ਮਾਂ ਬਾਪ ਨੂੰ ਘਾਟਾ ਆ, ਉਹ ਤਾਂ ਹੈਗਾ ਆ, ਪਰ ਸਮੁੱਚੇ ਮਾਨਸਾ ਤੋਂ ਲੈ ਕੇ ਪੂਰੇ ਵਰਲਡ ਪੰਜਾਬੀ, ਜਿਹੜਾ ਵੀ ਇਨਸਾਨ ਪੰਜਾਬੀ ਬੋਲਦਾ ਆ ਉਹਨੂੰ ਘਾਟਾ, ਕਿਉਂਕਿ ਮੈਂ ਕੁਝ ਦੇਸ਼ਾਂ 'ਚ ਜਾਣ ਦਾ ਮੌਕਾ ਮਿਲਿਆ, ਪਰ ਹਰ ਥਾਂ 'ਤੇ ਮੂਸੇਵਾਲਾ ਜਿਹੜਾ ਪੰਜਾਬੀ ਨੂੰ ਸਮਝਦਾ ਵੀ ਨਹੀਂ, ਉਹ ਸਾਡੇ ਮਿਊਜ਼ਿਕ ਉੱਤੇ ਥਿੜਕਦਾ ਨਜ਼ਰ ਆਉਂਦਾ ਸ਼ਾਮ ਨੂੰ।
ਜੀ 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 ਜੀ
ਇਸ ਕਰਕੇ ਜੇ ਉਹ ਸਾਡੇ ਮਿਊਜ਼ਿਕ 'ਤੇ ਥਿੜਕਦਾ ਤਾਂ ਆਉਣ ਵਾਲੇ ਸਮੇਂ 'ਚ ਉਹ ਸਾਡੀ ਭਾਸ਼ਾ ਨੂੰ ਸਮਝਣ ਦੀ ਕੋਸ਼ਿਸ਼ ਵੀ ਕਰੇਗਾ।
ਜੀ।
ਇਸ ਕਰਕੇ ਮੈਂ ਸਮਝਦਾ ਵੀ ਇੱਕ ਪੰਜਾਬੀ ਦਾ ਸੱਚਾ ਸਪੂਤ ਇਸ ਦੁਨੀਆ ਤੋਂ ਤੁਰ ਗਿਆ ਔਰ ਪੰਜਾਬੀ ਮਾਤ ਭਾਸ਼ਾ ਨੂੰ ਇਸ ਇਨਸਾਨ ਦੇ ਤੁਰ ਜਾਣ ਨਾਲ ਇੰਨਾ ਕੁ ਘਾਟਾ ਪਿਆ, ਸ਼ਾਇਦ ਕਦੇ ਪੂਰਾ ਵੀ ਨਹੀਂ ਹੋ ਸਕੇਗਾ।
ਤੁਹਾਨੂੰ ਕਾਰਨ ਕੀ ਲੱਗਦਾ, ਕੀ ਕਾਰਨ ਕੀ ਹੋ ਸਕਦੇ ਨੇ ਮੂਸੇਵਾਲਾ ਦਾ ਕਤਲ ਦੇ ਕਾਰਨ ਕੀ ਹੋ ਸਕਦੇ ਨੇ? ਕੋਈ ਉਹ ਗੈਂਗਸਟਰ ਨਹੀਂ ਸੀਗਾ। ਸਰਕਾਰਾਂ ਜ਼ਰੂਰ ਕਹਿ ਰਹੀਆਂ ਕਿ ਗੈਂਗ ਵਾਰ ਹੋਈ ਹੈ, ਪਰ ਮੂਸੇਵਾਲਾ ਗੈਂਗਸਟਰ ਨਹੀਂ ਸੀਗਾ। ਮੂਸੇਵਾਲਾ ਇੱਕ ਪੰਜਾਬੀ ਲੋਕ ਗਾਇਕ ਸੀਗਾ ਤੇ ਕਾਂਗਰਸ ਪਾਰਟੀ ਦਾ ਲੀਡਰ ਸੀਗਾ, ਨਾ ਕਿ ਉਹ ਗੈਂਗਸਟਰ ਸੀਗਾ।
ਸਰ ਉਹ ਤਾਂ ਮੰਨਿਆ ਗਿਆ, ਪਰ ਕਿ ਇਸ ਜਿਸ ਤਰ੍ਹਾਂ ਦੇ ਸਾਡੇ ਦੇਸ਼ ਦੇ